ਏਕ ਓੰਕਾਰ ਸਤਿਗੁਰ ਪ੍ਰਸਾਦਿ ਤੇ ਸੁਖ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਿਛਲੀ ਵੀਡੀਓ ਵਿੱਚ ਆਪਾਂ ਇਹ ਗੁਰਬਾਣੀ ਦੇ ਬਚਨ ਪੜ੍ਹੇ ਸੁਣੇ ਸਨ, ਵਿਚਾਰੇ ਸਨ। ਜਿਤ ਜਿਤ ਲਾਵੋ ਤਿਤ ਲੱਗੇ ਹਰਿ ਨਾਥ, ਨਾਨਕ ਇਨ ਕੇ ਕਛੂ ਨ ਹਾਥ। ਸੋ ਪਿਆਰਿਓ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਜਿਵੇਂ ਵੀ, ਜਿੱਥੇ ਵੀ, ਜਦੋਂ ਵੀ ਜਿਸ ਕਿਸੇ ਮਨੁੱਖ ਨੂੰ ਲਾਉਂਦੇ ਨੇ, ਉੱਥੇ ਲੱਗਦਾ ਹੈ, ਕਿਉਂਕਿ ਸਾਰੀਆਂ ਕੁਦਰਤ ਦੀਆਂ ਖੇਡਾਂ ਆਪੋ ਆਪਣੇ ਕਰਮਾਂ ਦੀਆਂ ਨੇ। ਇਸ ਲਈ ਕਿਸੇ ਦਾ ਹੱਥ ਵੱਸ ਕੁਝ ਵੀ ਨਹੀਂ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਮਿਹਰ ਸਦਕਾ ਪਿਆਰੋ, ਦਾਸ ਪਹਿਲਾਂ ਕਲੋਥ ਇੰਸਪੈਕਟਰ ਸੀ OCM ਮਿਲ ਦੇ ਵਿੱਚ, ਤੇ ਉੱਥੇ ਕੁਝ ਸਮਾਂ ਹੜਤਾਲ ਹੋਣ ਕਰਕੇ ਤੇ ਪਿਆਰਿਓ, ਸੋ ਗੁਆਂਢ ਸਾਡੇ ਗੁਰਦੁਆਰਾ ਸਾਹਿਬ ਸੀ, ਤੇ ਉੱਥੇ ਉਹ ਬਾਬਾ ਜੀ ਸਾਨੂੰ ਕਹਿੰਦੇ ਕਿ ਵਿਹਲੇ ਹੁੰਦੇ ਜੋ ਆ ਜਾਇਆ ਕਰੋ ਸਾਡੇ ਕੋਲ। ਉਹਨਾਂ ਨੂੰ ਜਾਣਾ ਸ਼ੁਰੂ ਕੀਤਾ ਤੇ ਪਰਮਾਤਮਾ ਨੇ ਗੁਰਬਾਣੀ ਵਾਲੇ ਪਾਸੇ, ਗੁਰੂ ਘਰ ਵਾਲੇ, ਸੇਵਾ ਸੰਗਤ ਵਾਲੇ ਪਾਸੇ ਲਾ ਲਿਆ। ਫਿਰ ਸਮਾਂ ਇਹ ਵੀ ਆਇਆ ਜਦੋਂ ਬੀਬੀ ਜਗੀਰ ਕੌਰ ਪ੍ਰਧਾਨ ਬਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਗੁਰੂ ਕੀ ਕਾਂਸ਼ੀ, ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਿਆਰਿਓ ਗੁਰਬਾਣੀ ਉਚਾਰਨ ਕਰਕੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਗੁਰਗੱਦੀ ਬਖਸ਼ੀ ਸੀ। ਉੱਥੇ ਵੀ ਸੋ ਰਹਿ ਕੇ ਤੇ ਗੁਰਬਾਣੀ ਸੰਥਿਆ ਸਿੱਖਣ ਦਾ ਟਾਈਮ ਸਮਾਂ ਮੌਕਾ ਮਿਲਿਆ ਪ੍ਰਮਾਤਮਾ ਵੱਲੋਂ। ਸੋ ਜਿੱਦਾਂ ਵੀ ਉਹ ਪ੍ਰਮਾਤਮਾ ਵਾਹਿਗੁਰੂ ਜਿਸ ਦੇ ਲਿਖੀ ਕਰਮਾਂ ਦੀ, ਉਸ ਤਰ੍ਹਾਂ ਹੀ ਮਨੁੱਖ ਨੂੰ ਚੱਲਣਾ ਪੈਂਦਾ ਹੈ, ਉਸ ਤਰ੍ਹਾਂ ਹੀ ਮਨੁੱਖ ਕਰਦਾ ਹੈ, ਹੁੰਦਾ ਹੈ ਉਸ ਤਰ੍ਹਾਂ ਹੀ। ਤੇ ਪਿਆਰਿਓ, ਸੋ ਮੈਨੂੰ ਨਹੀਂ ਸੀ ਪਤਾ ਇਸ ਗੱਲ ਦਾ ਕਿ ਅਸੀਂ ਆਮ ਇਨਸਾਨ ਤੋਂ ਇਹ ਗੁਰੂ ਘਰ ਦੇ ਸੇਵਾਦਾਰ, ਗ੍ਰੰਥੀ ਸਾਹਿਬਾਨ, ਹੈੱਡ ਗ੍ਰੰਥੀ, ਪਾਠੀ ਤੋਂ ਬਣ ਸਕਾਂਗੇ। ਤੇ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੈ, ਧੰਨਵਾਦ ਹੈ, ਸੋ ਜਿਹਨੇ ਆਪਣੇ ਚਰਨਾਂ ਨਾਲ ਲਾ ਕੇ ਤੇ ਪਿਆਰਿਓ ਸਾਡੇ ਕੋਲ ਸੇਵਾ ਸੰਗਤ ਗੁਰੂ ਘਰ ਦੀ ਜੋ ਸਾਨੂੰ